ਹੈਲੋ ਵੀ ਦੋਸਤੋ, ਵਧਾਈਆਂ ਤੁਹਾਨੂੰ ਨਵੇਂ ਸਾਲ ਦੀਆਂ, ਲੱਖ ਲੱਖ ਮੁਬਾਰਕਾਂ। ਤੁਹਾਡਾ ਇਹ ਸਾਲ ਖੁਸ਼ੀਆਂ ਭਰਿਆ ਬਤੀਤ ਹੋਵੇ, ਖੁਸ਼ੀਆਂ ਭਰਿਆ ਲੰਘੇ, ਨਵੇਂ ਖੁਸ਼ੀਆਂ ਤੇ ਖੇੜੇ ਲੈ ਕੇ ਆਵੇ ਤੁਹਾਡੇ ਲਈ। ਅੱਜ ਜਸ਼ਨ ਨੂੰ ਪਤਾ ਨਹੀਂ ਕੀ ਹੋਇਆ ਹੈ। ਆਲੂ, ਮਧੂ ਮੱਖੀਆਂ, ਇਹ ਜਸ਼ਨ ਕੀ ਛਾਪੀ ਬੈਠੇ ਹੋ?
ਸਰ, ਤੁਹਾਨੂੰ ਨਹੀਂ ਪਤਾ, ਮੈਂ ਅੱਜ ਇਸ ਨਵੇਂ ਸਾਲ ਦੇ ਪਹਿਲੇ ਦਿਨ ਦੇ ਉੱਪਰ ਆਪਣੀ ਜ਼ਿੰਦਗੀ ਦੇ ਨਾਲ ਇੱਕ ਵਾਅਦਾ ਕੀਤਾ। ਜਿਵੇਂ ਤੁਹਾਨੂੰ ਪਤਾ ਹੀ ਹੈ, ਮੈਂ ਆਪਣਾ ਪਿਛਲਾ ਸਾਲ ਲਗਭਗ ਲੇਜ਼ੀ ਹੋ ਕੇ ਲੰਘਾਇਆਗਾ। ਲਾਈਕ this potato, ਆਲੂ ਦੀ ਤਰ੍ਹਾਂ ਕਾਊਚ ਤੇ ਬਹਿ ਕੇ ਸੁਸਤੀ ਧਾਰੀ ਹੈ ਲਗਭਗ, ਓਕੇ। ਬਟ ਹੁਣ ਮੈਂ ਇਸ ਸਾਲ ਦੇ ਵਿੱਚ ਚਾਹੁੰਦੀ ਆ ਵੀ ਮੈਂ ਬਿਜ਼ੀ ਰਹਿਣਾ ਚਾਹੁੰਦੀ ਹਾਂ, ਲਾਈਕ ਅ ਬੀ, ਇੱਕ ਮਧੂ ਮੱਖੀ ਦੀ ਤਰ੍ਹਾਂ ਬਿਜ਼ੀ ਰਹਿ ਕੇ ਆਪਣੇ ਲਈ ਲਾਈਫ ਦੇ ਗੋਲਸ ਨੂੰ ਚੇਜ਼ ਕਰਨਾ ਚਾਹੁੰਦੀ ਹਾਂ। So I use busy as a bee ਚੁਸਤ ਹੋਣ ਵਾਸਤੇ, ਕਾਊਚ ਪੋਟੈਟੋ ਸੁਸਤ ਹੋਣ ਵਾਸਤੇ। ਹਾਂਜੀ।
ਬੈਸਟ ਆਫ ਲੱਕ। ਫਿਰ ਇਹਨੂੰ ਚੰਗੀ ਤਰ੍ਹਾਂ ਐਕਸਪਲੇਨ ਕਰਕੇ ਸਾਨੂੰ ਸਮਝਾਓ।
ਹਾਂਜੀ, ਜ਼ਰੂਰ। ਤਾਂ ਦੋਸਤੋ, ਤੁਸੀਂ ਦੇਖ ਰਹੇ ਹੋ ਤੁਹਾਡੇ ਸਾਹਮਣੇ ਹੈ ਦੋ ਈਡੀਅਮ, ਯਾਨੀ ਕਿ ਅੰਗਰੇਜ਼ੀ ਦੇ ਮੁਹਾਵਰੇ। ਪਹਿਲਾ ਮੁਹਾਵਰਾ ਹੈਗਾ ਸਾਡਾ ਸੁਸਤ ਹੋਣਾ। ਓਕੇ, ਬੇਸਿਕਲੀ ਆਪਾਂ ਜਨਰਲ ਇੰਗਲਿਸ਼ ਦੇ ਵਿੱਚ ਕੀ ਕਹਿੰਦੇ ਆ? Lazy, I feel lazy. ਤਾਂ ਲੇਜ਼ੀ ਇੱਕ ਬਹੁਤ ਹੀ ਸਧਾਰਨ ਵਰਡ ਆ। So try to improve your English speaking by using advance vocab. So here we use idiom. ਇਹ ਸਭ ਕੁਝ ਮੈਂ ਕੀ ਬੋਲ ਗਈ? ਮੈਂ ਬੋਲ ਕੇ ਗਈ ਹਾਂ ਵੀ ਬਹੁਤ ਚਿਰ ਹੋ ਗਿਆ, ਹੁਣ ਆਪਾਂ ਸਧਾਰਨ ਸਿੰਪਲ ਵਰਡਿੰਗ ਯੂਜ਼ ਕਰ ਰਹੇ ਹਾਂ ਇੰਗਲਿਸ਼ ਦੇ ਵਿੱਚ। ਹੁਣ ਮੈਂ ਚਾਹੁੰਦੀ ਹਾਂ ਵੀ ਥੋੜਾ ਜਿਹਾ ਕੁਝ ਇੰਪਰੂਵ ਕਰੀਏ ਇੰਗਲਿਸ਼ ਸਪੀਕਿੰਗ ਦੇ ਵਿੱਚ, ਵਧੀਆ ਐਡਵਾਂਸ ਤੋਂ ਐਡਵਾਂਸ ਵੋਕੈਬ ਨੂੰ ਯੂਜ਼ ਕਰਕੇ। ਤਾਂ ਦੇਖੋ, ਸੁਸਤ ਹੋਣਾ, ਕਾਊਚ ਪੋਟੈਟੋ। ਫੋਰ ਐਗਜ਼ਾਮਪਲ, ਜਿਵੇਂ ਆਪਾਂ ਕਹਿ ਲਈਏ, "Last year I was lazy." ਇਹ ਤਾਂ ਆ ਗਈ ਆਪਣੀ ਸਿੰਪਲ ਵਰਡਿੰਗ ਵੀ ਲਾਸਟ ਈਅਰ ਮੈਂ ਬਹੁਤ ਜ਼ਿਆਦਾ ਲੇਜ਼ੀ ਸੀ। ਤਾਂ ਹੁਣ ਜੇ ਇਹਨੂੰ ਥੋੜਾ ਜਿਹਾ ਐਡਵਾਂਸ ਵੇ ਦੇ ਨਾਲ ਲਿਖਣਾ ਹੋਵੇ ਤਾਂ ਆਪਾਂ ਕਹਾਂਗੇ, "Last year I was couch potato." Okay, potato ਜਿਹੜਾ ਕਿ ਕਾਊਚ ਤੇ ਬੈਠਾ ਹੋਇਆ ਸੁਸਤੀ ਧਾਰ ਕੇ। ਕਲੀਅਰ? ਮੈਂ ਥੋੜਾ ਜਿਹਾ ਤੁਹਾਨੂੰ ਇੱਕ ਰਿਪਰੈਜ਼ੈਂਟੇਸ਼ਨ ਵੀ ਦਿੱਤੀ ਇਹਦੀ ਡਰਾਇੰਗ ਕਰਕੇ, ਤਾਂ ਜੋ ਤੁਹਾਨੂੰ ਸਮਝਣ ਦੇ ਵਿੱਚ ਆਸਾਨੀ ਹੋ ਸਕੇ। ਐਂਡ ਨੈਕਸਟ ਆ ਗਿਆ ਸਾਡਾ ਚੁਸਤ ਹੋਣਾ। ਜਿਵੇਂ ਮੈਂ ਕਹਿਣਾ ਹੋਵੇ ਹੁਣ ਚੁਸਤ ਹੋਣ ਵਾਸਤੇ, "In future I will become active." ਵੀ ਹੁਣ ਮੈਂ ਆਉਣ ਵਾਲੇ ਸਮੇਂ ਦੇ ਵਿੱਚ ਐਕਟਿਵ ਬਣਾਂਗੀ, ਬਹੁਤ ਚਿਰ ਹੋ ਗਿਆ ਮੈਂ ਸੁਸਤੀ ਧਾਰ ਲਈ ਹੈ। ਓਕੇ, ਹੁਣ ਇਸੇ ਨੂੰ ਜੇ ਥੋੜਾ ਜਿਹਾ ਐਡਵਾਂਸ ਵੇ ਨਾਲ ਲਿਖਣਾ ਹੋਵੇ, ਅਸੀਂ ਕਹਿ ਸਕਦੇ ਹਾਂ, "In future I will become busy as a bee. Bee ਹੁੰਦੀ ਹੈ ਸਾਡੀ ਮਧੂਮੱਖੀ। ਮਧੂਮੱਖੀ ਆਪਾਂ ਦੇਖਿਆ ਹੀ ਹੈ, ਉਹ ਜਦੋਂ ਵੀ ਦੇਖੀਏ ਹਾਰਡ ਵਰਕ ਕਰਦੀ ਰਹਿੰਦੀ ਹੈ, ਠੀਕ ਹੈ? ਤਾਂ ਸੇਮ ਐਜ਼ it is ਉਹਦੇ ਵਾਂਗੂ ਮੈਂ ਵੀ ਆਪਣੀ ਜ਼ਿੰਦਗੀ ਦੇ ਵਿੱਚ ਹਾਰਡ ਵਰਕ ਕਰਨਾ ਚਾਹੁੰਦੀ ਹਾਂ, ਤਾਂ ਜੋ ਮੈਂ ਆਪਣੇ ਗੋਲਸ ਨੂੰ ਚੇਜ਼ ਕਰ ਸਕਾਂ। ਤਾਂ ਦੋਸਤੋ, ਤੁਸੀਂ ਵੀ ਇਹਨਾਂ ਈਡੀਅਮਸ ਨੂੰ ਆਪਣੀ ਰੀਅਲ ਲਾਈਫ ਦੇ ਵਿੱਚ ਅਪਣਾਓ, ਤਾਂ ਜੋ ਤੁਸੀਂ ਵੀ ਆਪਣੀ ਇੰਗਲਿਸ਼ ਸਪੀਕਿੰਗ ਨੂੰ ਇੰਪਰੂਵ ਕਰ ਸਕੋ। ਤਾਂ I hope ਤੁਹਾਨੂੰ ਸਮਝ ਆ ਗਿਆ ਹੋਣਾ। ਐਦਾਂ ਦਾ ਹੀ ਕੰਟੈਂਟ ਦੇਖਣ ਲਈ ਲਗਾਤਾਰ ਸਾਡੇ ਨਾਲ ਜੁੜਦੇ ਰਹੋ। Thanks for watching.